आप देख ਰਹੇ ਹੋ Daily Public Live।
ਸੁਜਾਨਪੁਰ ਮਲਕਪੁਰ ਰੋਡ ਉੱਪਰ ਬਾਰੀ ਦੁਆਬ ਨਹਿਰ ਦੇ ਕੰਢੇ ਮੰਡੀ ਬੋਰਡ ਵੱਲੋਂ ਬਣਾਈ ਗਈ ਸੜਕ ਤੇ ਕਈ ਥਾਂ ਡੰਗੇ ਨਾ ਬਣਾਏ ਜਾਣ ਦੇ ਕਾਰਨ ਅਕਸਰ ਦੁਰਘਟਨਾ ਹੋ ਜਾਂਦੀ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ। ਇੱਕ ਟਰੈਕਟਰ ਚਾਲਕ ਜੋ ਕਿ ਸੁਜਾਨਪੁਰ ਵੱਲ ਤੋਂ ਮਲਿਕਪੁਰ ਜਾ ਰਿਹਾ ਸੀ ਕਿ ਪੁਲੀ ਦੇ ਨੇੜੇ ਜਦੋਂ ਉਸਨੇ ਦੂਸਰੇ ਵਾਹਨ ਨੂੰ ਰਸਤਾ ਦੇਣ ਲਈ ਰੋਕਿਆ ਤਾਂ ਉਸ ਦਾ ਟਰੈਕਟਰ ਨਾਲੇ ਵਾਲਿਆਂ ਨੂੰ ਜਾ ਡਿੱਗਿਆ, ਜਿਸ ਕਾਰਨ ਉਹ ਬਾਲ-ਬਾਲ ਬਚਿਆ। ਉਸਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਕਿ ਇੱਥੇ ਡੰਗੇ ਲਗਾਏ ਜਾਣ ਤਾਂ ਜੋ ਹਾਦਸੇ ਨਾ ਹੋਣ।
ਅੱਗੋਂ ਗੱਡੀ ਆਉਣ ਡਈ ਸੀ ਤੇ ਜਿੱਦਾਂ ਹੀ ਗੱਡੀ ਕ੍ਰਾਸ ਹੋਈ ਆ ਤੇ ਮੈਂ ਗੱਡੀ ਨੂੰ ਬਚਾਉਣ ਲੱਗਾ, ਸਿੱਧਾ ਹੀ ਥੱਲੇ ਨੂੰ ਡਿੱਗ ਪਿਆ ਟਰੈਕਟਰ। ਉਹ ਟਾਇਰ ਦੇ ਵੇਲੇ ਪੁਲੀ ਤੋਂ ਥੱਲੇ ਗਿਆ, ਕੰਟਰੋਲ ਹੀ ਨਹੀਂ ਹੋਇਆ। ਬੜੀ ਮੁਸ਼ਕਲ ਨਾਲ ਬਚਿਆ ਮੈਂ, ਛਾਲ ਮਾਰ ਕੇ ਇੱਧਰ ਨੂੰ ਭੱਜ ਗਿਆ। ਇਹਦਾ ਕੋਈ ਹੱਲ ਕੀਤਾ ਜਾਏ ਤੇ ਸਾਰੀ ਦੁਨੀਆ ਵਾਸਤੇ ਬਹੁਤ ਜ਼ਿਆਦਾ ਖਤਰਾ ਹੈਗਾ।
ਜੀ, ਇੱਥੇ ਬਹੁਤ ਜ਼ਿਆਦਾ ਮਤਲਬ ਹਾਦਸੇ ਹੋ ਰਹੇ ਨੇ। ਜਿਸ ਠੇਕੇਦਾਰ ਨੇ ਇਹ ਸੜਕ ਬਣਾਈ ਹੈ, ਉਹਨੂੰ ਇਹ ਚਾਹੀਦਾ ਕਿ ਇਹ ਸੜਕ ਜਿਹੜੀ ਹੈ ਇਹਨੂੰ ਬਣਾਇਆ ਜਾਏ ਦੁਬਾਰਾ। ਜਿਹੜੀ ਰੋਕ ਹੈ ਉਹ ਵੀ ਕੋਈ ਰੋਕ ਨਹੀਂ ਹੈਗੀ। ਇੱਥੇ ਦੋ ਤਿੰਨ ਬੱਚੇ ਬੜੀ ਅੱਜ ਬੜੀ ਮੁਸ਼ਕਲ ਬਚੇ ਨੇ। ਇਸ ਡਰਾਈਵਰ ਨੇ ਆਪਣੀ ਜਾਨ ਖਤਰੇ ਵਿੱਚ ਪਾ ਕੇ ਤੇ ਆਪਣਾ ਜਿਹੜਾ ਟਰੈਕਟਰ ਜਿਹੜਾ ਮਤਲਬ ਵੀ ਸਾਈਡ 'ਚ ਕੀਤਾ ਥੋੜ੍ਹਾ ਜਿਹਾ ਤੇ ਉਹ ਵਿੱਚ ਪੈ ਗਿਆ। ਇਸ ਹਾਲਤ 'ਚ ਇਹਨੂੰ ਬਚਾਉਣ ਵਾਸਤੇ ਇਸ ਠੇਕੇਦਾਰ ਦੀ ਹੱਥ ਜੋੜ ਕੇ ਬੇਨਤੀ, ਅਸੀਂ ਕਹਿੰਦੇ ਕਿ ਉਹਦੇ ਕੋਲੋਂ ਇਹ ਕੰਮ ਕਰਾਇਆ ਜਾਏ।